ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਸਾਰੇ ਹੀ ਹਿੰਦੁਸਤਾਨੀ, ਪੰਜਾਬੀ ਤੇ ਹਰੇਕ ਖਿੱਤੇ 'ਚ ਰਹਿੰਦੇ ਹੋਏ ਜਿੰਨੇ ਵੀ ਆਪਣੇ ਦੇਸ਼ ਦੇ ਬਾਸ਼ਿੰਦੇ ਨੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਆਦਾਬ, ਜੈ ਸ਼੍ਰੀ ਰਾਮ। ਸਾਰਿਆਂ ਨੂੰ ਹੀ ਮੈਂ ਮਕਰ ਸੰਕ੍ਰਾਂਤੀ, ਲੋਹੜੀ ਦੋ ਹਜ਼ਾਰ ਛੱਬੀ ਦੀਆਂ ਕਰੋੜ ਕਰੋੜ ਮੁਬਾਰਕਾਂ ਦੇਣਾ ਚਾਹੁੰਦਾ, ਤਾਂ ਕਿ ਤੁਹਾਡੇ ਦਿਲਾਂ 'ਚ ਦੇਸ਼ ਦੇ ਦੇਸ਼ ਪ੍ਰੇਮ ਦੀ ਅੱਗ ਸਦਾ ਦਹਿਕਦੀ ਰਹੇ। ਤੁਸੀਂ ਆਪਣੇ ਦੇਸ਼ ਨਾਲ ਜੁੜੇ ਰਹੋ, ਦੇਸ਼ ਦੇ ਤਿਉਹਾਰਾਂ ਨਾਲ ਜੁੜੇ ਰਹੋ। ਇਹ ਤਿਉਹਾਰ ਤੁਹਾਡੇ ਨਾਲ ਪਿਆਰ, ਮਨੁੱਖਤਾ ਦਾ ਪੂਰਾ ਨਿੱਘ ਲੈ ਕੇ ਆਵੇ, ਤੁਹਾਡੇ ਘਰਾਂ 'ਚ ਪਿਆਰ ਸਤਿਕਾਰ ਬਣਿਆ ਰਹੇ ਅਤੇ ਸਾਰੇ ਹੀ ਇਸ ਤਿਉਹਾਰ ਤੇ ਇਕੱਠੇ ਹੋ ਕੇ ਜਿੰਨੇ ਤੁਹਾਡੇ ਦੁੱਖ ਤੇ ਦਲਿੱਦਰ ਨੇ, ਉਹਨਾਂ ਨੂੰ ਅਗਨੀ ਭੇਂਟ ਕਰਦੇ ਹੋ। ਇੰਨਾ ਕਹਿੰਦਾ ਹੋਇਆ ਆਪ ਸਭ ਨੂੰ ਮੁੜ ਕੇ ਕਰੋੜ ਕਰੋੜ ਮਕਰ ਸੰਕ੍ਰਾਂਤੀ ਦੇ ਲੋਹੜੀ ਦੀਆਂ ਮੁਬਾਰਕਬਾਦ ਦਿੰਦਾ। ਰੱਬ ਅੱਗੇ ਦੁਆ ਗੋ ਆਂ ਵੀ ਤੁਹਾਡੇ ਸਭ ਦੇ ਸੁਪਨੇ ਸਾਕਾਰ ਹੋਣ। ਧੰਨਵਾਦ।